ਅੰਮ੍ਰਿਤਸਰ ਦੇ ਪੁਤਲੀ ਘਰ ਇਲਾਕੇ 'ਚ ਸਥਿਤ ਹੈ ਗੁਰਦੁਆਰਾ ਸ਼੍ਰੀ ਪਿਪਲੀ ਸਾਹਿਬ ਜੀ। ਇਹ ਥਾਂ ਤਿੰਨ ਮਹਾਨ ਗੁਰੂਆਂ ਦੇ ਚਰਨਾਂ ਨਾਲ ਪਵਿੱਤਰ ਹੋਈ। ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਸ਼੍ਰੀ Guru Arjan Dev Ji ਮਹਾਰਾਜ ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਜਦੋਂ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇੱਥੇ ਆਏ ਤਾਂ ਠੰਡੀ ਛਾਂ ਵਾਲੇ ਪਿੱਪਲ ਦੇ ਰੁੱਖ ਹੇਠ ਇੱਕ ਕੂਆ ਖੁਦਵਾਇਆ ਤਾਂ ਕਿ ਲਾਹੌਰ ਜਾਣ ਵਾਲੀ ਸੰਗਤ ਨੂੰ ਪਾਣੀ ਤੇ ਆਰਾਮ ਮਿਲ ਸਕੇ। ਧੰਨ ਸ਼੍ਰੀ Guru Arjan Dev Ji ਮਹਾਰਾਜ ਦੇ ਸਮੇਂ 'ਚ ਪ੍ਰਿਥੀ ਚੰਦ ਦੀ ਬੁਰਾਈ ਕਾਰਨ ਲੰਗਰ 'ਚ ਘਾਟ ਪੈ ਗਈ। ਜਦੋਂ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਇੱਥੇ ਪਹੁੰਚੇ, ਉਹਨਾਂ ਨੇ ਕਾਬੁਲ ਤੇ ਕੰਧਾਰ ਆਉਣ ਵਾਲੀ ਸੰਗਤ ਨੂੰ ਸਾਰੀ ਗੱਲ ਦੱਸੀ ਤੇ ਸੰਗਤ ਨੇ ਖੁਸ਼ੀ ਨਾਲ ਸੇਵਾ ਕਰਕੇ ਦਾਨ ਦਿੱਤਾ, ਜੋ ਸਿੱਧਾ ਗੁਰੂ ਸਾਹਿਬ ਤੱਕ ਪਹੁੰਚਾਇਆ ਗਿਆ। ਇਹੀ ਥਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਪਹਿਲੀ ਜੰਗ ਦਾ ਮੈਦਾਨ ਵੀ ਬਣੀ, ਜਿੱਥੇ Mukhlis Khan ਮਾਰਿਆ ਗਿਆ ਸੀ। ਜੰਗ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਨੇ ਆਪਣਾ ਕਮਰਕੱਸਾ ਖੋਲ੍ਹਿਆ ਅਤੇ ਇੱਥੇ ਹੀ ਪਾਣੀ ਪੀ ਕੇ ਆਰਾਮ ਕੀਤਾ। ਅੱਜ ਵੀ ਗੁਰਦੁਆਰਾ ਸ਼੍ਰੀ ਪਿਪਲੀ ਸਾਹਿਬ ਸਾਨੂੰ ਯਾਦ ਦਿਵਾਉਂਦਾ ਹੈ, ਸੇਵਾ, ਸ਼ਰਧਾ ਅਤੇ ਸ਼ੌਰਿਆ ਦਾ ਮਿਲਾਪ ਕਿਹੋ ਜਿਹਾ ਹੁੰਦਾ ਹੈ। ਜੇ ਤੁਸੀਂ ਵੀ ਇਤਿਹਾਸ ਦੀਆਂ ਗੱਲਾਂ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।